ਰਵੀਪਾਲ ਵਾਸੀ ਸ਼ੇਖੂਪੁਰ ਤੇ ਦਰਜ ਹੋਇਆ ਪਰਚਾ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ 7 ਦਸੰਬਰ ਦਿਨ ਸ਼ਨੀਵਾਰ ਨੂੰ ਪ੍ਰਸ਼ਾਸਨ ਖਿਲਾਫ ਧਰਨਾ ਦਿੱਤਾ ਜਾਵੇਗਾ। ਚੋਰੀ ਦਾ ਪਰਚਾ ਦਰਜ ਹੋਣ ਤੇ ਆਰੋਪੀ ਰਵੀਪਾਲ ਵਾਸੀ ਸ਼ੇਖੂਪੁਰ ਦੇ ਮਾਤਾ-ਪਿਤਾ ਅਤੇ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਕਿਹਾ ਕਿ ਉਹਨਾਂ ਦੇ ਲੜਕੇ ਰਵੀਪਾਲ ਤੇ ਰਜਿਸ਼ਨ ਇੱਕ ਸਾਲ ਵਿੱਚ ਇੱਕੋ ਬੰਦੇ ਨੇ ਚੋਰੀ ਦਾ ਦੂਜਾ ਪਰਚਾ ਕਰਵਾ ਦਿੱਤਾ ਹੈ, ਜੋ ਕਿ ਨਾਜਾਇਜ਼ ਅਤੇ ਝੂਠਾ ਹੈ। ਇਸ ਦੇ ਵਿਰੋਧ 'ਚ ਏਕਤਾ ਪਾਰਟੀ ਦੇ ਪੰਜਾਬ ਇੰਚਾਰਜ ਸੁਰਜੀਤ ਸਿੰਘ ਮਾਨ ਅਤੇ ਅਰੁਣ ਸਭਰਵਾਲ ਯੂਥ ਪ੍ਰਧਾਨ ਨੇ ਕਿਹਾ ਕਿ ਜੇਕਰ ਪੀੜਤ ਰਵੀ ਨੂੰ ਇਨਸਾਫ ਨਾ ਮਿਲਿਆ ਤੇ ਝੂਠਾ ਪਰਚਾ ਰੱਦ ਨਾ ਹੋਇਆ ਤੇ ਸਾਰਾ ਹਜੂਮ 'ਚ 7 ਦਸੰਬਰ ਦਿਨ ਸ਼ਨੀਵਾਰ ਨੂੰ ਪ੍ਰਸ਼ਾਸਨ ਖਿਲਾਫ ਧਰਨਾ ਦੇਵੇਗਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ।
ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਬਿੱਟੂ ਹੈ ਜੀ।
ਠੀਕ ਹੈ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਸ਼ਿਵਪੁਰ ਦੇ।
ਅੱਜ ਬਿੱਟੂ ਜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਤੇ ਸਾਡੇ ਮੁੰਡੇ ਨਾਲ ਨਜਾਇਜ਼ ਖਿਲਾੜਾ ਹੈ।
ਅੱਛਾ, ਕੀ ਨਾਂ ਤੁਹਾਡੇ ਮੁੰਡੇ ਦਾ?
ਰਵੀਪਾਲ।
ਕੀ ਨਿਆਇ ਧੱਕਾ ਹੋਇਆ ਉਹਨਾਂ?
ਉਹਨਾਂ ਨਜਾਇਜ਼ ਚੋਰੀ ਦੇ ਵਿੱਚ ਨਾਂ ਲਿਖਵਾਈ ਜਾਂਦੇ ਆ।
ਅੱਛਾ ਜੀ।
ਹਾਂਜੀ।
ਕਿਸ ਨੇ ਲਿਖਾਇਆ ਚੋਰੀ ਦਾ ਨਾਮ?
ਭਜਨ ਬਲੈਤੀਆ ਨੇ।
ਠੀਕ ਹੈ ਜੀ, ਕੋਈ ਤੁਹਾਡੀ ਰੰਜਿਸ਼ ਹੈ ਉਹਨਾਂ ਨਾਲ?
ਕੋਈ ਰੰਜਿਸ਼ ਨਹੀਂ ਸਾਡੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਫਿਰ ਕੀ ਕਾਰਨ ਹੈ, ਕੋਈ ਸਬੂਤ ਹੋਏਗਾ ਉਹਨਾਂ ਕੋਲ ਚੋਰੀ ਦਾ?
ਕੁਛ ਵੀ ਨਹੀਂ ਸਬੂਤ।
ਤੁਹਾਡੇ ਕਹਿਣ ਦਾ ਭਾਵ ਕਿ ਤੁਹਾਡੇ ਬੇਟੇ ਨੇ ਚੋਰੀ ਨਹੀਂ ਕੀਤੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਉੱਚ ਅਧਿਕਾਰੀਆਂ ਤੋਂ?
ਅਸੀਂ ਉਹਨੂੰ ਬਰੀ ਕਰਾਉਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਪਰਚੇ ਤੋਂ।
ਠੀਕ ਹੈ ਜੀ, ਤੇ ਇਹਦੇ ਵਾਸਤੇ ਤੁਸੀਂ ਕੋਈ ਮੰਗ ਪੱਤਰ ਕੋਈ ਦਿੱਤਾ ਵਗੈਰਾ, ਐਪਲੀਕੇਸ਼ਨ?
ਅੱਜ ਧਰਨਾ ਜੇ ਨਾ ਕੱਢਣਗੇ, ਫਿਰ ਅਸੀਂ ਧਰਨਾ ਦੀ ਮਨਜ਼ੂਰੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨਰਿੰਦਰ ਕੌਰ।
ਕਿੱਥੇ ਰਹਿਣ ਵਾਲੇ ਹੋ?
ਸ਼ੇਖੂਪੁਰ ਦੇ।
ਹਾਂ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਸਾਡੇ ਬੇਟੇ ਨੂੰ ਧੱਕੇ ਨਾਲ ਫਸਾਏ ਆ।
ਕੌਣ ਫਸਾ ਰਿਹਾ ਬੇਟੇ ਤੁਹਾਡੇ ਨੂੰ?
ਆਪਣਾ ਹਰਭਜਨ ਸਿੰਘ।
ਠੀਕ ਹੈ ਜੀ।
ਬਲੈਤੀਆ।
ਕੀ ਕਾਰਨ ਆ ਹਰਭਜਨ ਸਿੰਘ ਤੁਹਾਡੇ ਬੇਟੇ ਨੂੰ ਫਸਾ ਰਿਹਾ ਵਾ?
ਉਹ ਅੱਗੇ ਵੀ ਉਹਨੇ ਚੋਰੀ 'ਚ ਉਹਨੂੰ ਫਸਾਇਆ ਸੀਗਾ।
ਠੀਕ ਹੈ ਜੀ।
ਤੇ ਉਹਦੀ ਅਸੀਂ ਅੱਗੇ ਜ਼ਮਾਨਤ ਕਰਾ ਲਈ ਆ।
ਇਹ ਕਿੰਨਾ ਕੁ ਪੁਰਾਣੀ ਗੱਲ ਆ?
ਤੇ ਇਹ ਹੋ ਗਏ ਆ 2 ਸਾਲ, 2 ਸਾਲ ਹੋ ਗਏ ਆ।
ਚਲੋ, ਹੁਣ ਫਿਰ ਤੁਹਾਡੇ ਬੇਟੇ ਦਾ ਕੁਝ ਹੋਇਆ ਵਾ?
ਹੁਣ ਬੇਟਾ ਤਾਂ ਸਾਡਾ ਰਹਿੰਦਾ ਹੋਕਰ ਹੀ, ਉਹ ਤੇ ਘਰੇ ਆਉਂਦਾ ਹੀ ਨਹੀਂਗਾ।
ਠੀਕ ਹੈ ਜੀ।
ਤੇ ਉੱਥੇ ਕੈਮਰੇ ਲੱਗੇ ਹੋਏ ਆ।
ਠੀਕ ਹੈ ਜੀ।
ਇੱਥੇ ਹੁਣ ਇਹ ਧੱਕੇ ਦੇ ਨਾਲ ਉਹਨੂੰ ਫਸਾਉਂਦਾ ਆ।
ਠੀਕ ਹੈ ਜੀ, ਕਿਸ ਕੇਸ 'ਚ ਫਸਾਉਂਦਾ ਉਹਨੂੰ?
ਹੁਣ ਫੇਰ ਚੋਰੀ 'ਚ ਹੀ ਫਸਾਉਂਦਾ।
ਤੇ ਹੁਣ ਤੁਹਾਡੇ ਬੇਟੇ ਨੂੰ ਜੋ ਆਪਣਾ ਪਰਚਾ ਹੋ ਗਿਆ ਉੱਤੇ?
ਹਾਂਜੀ, ਪਰਚਾ ਹੋ ਗਿਆ।
ਠੀਕ ਹੈ ਜੀ, ਤੇ ਹੋਰ ਕਿਹਦੇ ਕਿਹਦੇ ਤੇ ਹੋਇਆ ਬੇਟੇ ਤੋਂ ਇਲਾਵਾ?
ਬੇਟੇ ਤੋਂ ਇਲਾਵਾ ਕਿਸੇ ਨੂੰ ਨਹੀਂ ਹੋਇਆ, ਇਹਨੂੰ ਹੀ ਹੋਇਆ ਇਕੱਲੇ ਨੂੰ।
ਬੇਟੇ ਤੇ ਕੀਤਾ ਵਾ?
ਹਾਂਜੀ।
ਤੇ ਤੁਹਾਡਾ ਕੀ ਕਹਿਣਾ ਵਾ?
ਸਾਡਾ ਕਹਿਣਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿ ਤੁਹਾਡਾ ਬੇਟਾ ਬੇਕਸੂਰ ਆ?
ਹਾਂਜੀ, ਸਾਡਾ ਬੇਕਸੂਰ ਆ।
ਠੀਕ ਹੈ ਜੀ, ਹੋਰ ਤੁਸੀਂ ਕੀ ਕਹਿਣਾ, ਕੀ ਤੁਸੀਂ ਮੰਗ ਰੱਖਦੇ ਹੋ?
ਅਸੀਂ ਮੰਗ ਰੱਖਦੇ ਵੀ ਸਾਨੂੰ ਇਨਸਾਫ ਹੀ ਮਿਲਣਾ ਚਾਹੀਦਾ ਵਾ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਤੁਹਾਡਾ ਫਿਰ ਅਗਲਾ ਸਟੈਪ ਕੀ ਹੋਏਗਾ?
ਅਗਲਾ ਫੇਰ ਅਸੀਂ ਧਰਨਾ ਲਾਵਾਂਗੇ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਅਰੁਣ ਸੱਭਰਵਾਲ ਜੀ, ਮੈਂ ਏਕਤਾ ਪਾਰਟੀ ਤੋਂ ਯੂਥ ਪ੍ਰਧਾਨ ਹਾਂ ਜੀ।
ਠੀਕ ਹੈ ਜੀ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇੱਕ ਨਾ ਸ਼ਹਿਰ ਦੇ ਵਿੱਚ ਧਰਨਾਲ ਕੋ ਜਗੀਰਦਾਰ ਆ।
ਹਾਂਜੀ।
ਕਿਹੜਾ ਸਾਡੇ ਸਮਾਜ ਦਾ ਇੱਕ ਤਾਂ ਫਾਇਦਾ ਚੱਕਦਾ ਵਾ।
ਹਾਂਜੀ।
ਇੱਕ ਉਹਨੇ ਨਾ ਇੱਕ ਕੋਈ ਪਿਛਲੇ ਦਿਨੇ ਸ਼ੇਖੂਪੁਰ ਪਿੰਡ ਪੈਂਦਾ ਤੇ ਸਾਡੇ, ਉਹ ਮੇਰੇ ਹਿਸਾਬ ਨਾਲ ਵਾਰਡਾਂ 'ਚ ਵੀ ਆ ਗਿਆ ਵਾ।
ਹਾਂਜੀ।
ਉਥੋਂ ਮੁੰਡੇ ਨੂੰ ਘਰੋਂ ਲੈ ਕੇ ਆਇਆ ਕਿ ਮੈਂ ਤੁਹਾਡੇ ਇੱਕ ਬਿਆਨ ਦਵਾਣੇ ਆ, ਪੁਲਿਸ ਲੈ ਕੇ ਆਈ ਆ ਕਿ ਉਹਨੂੰ ਬਿਆਨਾ ਕਰਕੇ ਲੈ ਕੇ ਆਈ ਸੀ। ਤੇ ਫਿਰ ਉਹ ਸ਼ਾਮ ਨੂੰ ਥਾਣੇ ਗਏ ਤਾਂ ਉੱਥੇ ਕਹਿੰਦੇ ਉਹ ਪਰਚਾ ਵੀ ਹੋ ਗਿਆ।
ਹਾਂ ਹਾਂ ਹਾਂ।
ਇਹ ਪਰਚਾ ਹੋਇਆ ਇੱਕ ਲਾਗਡਾਰ ਦੇ ਨਾਲ, ਤੇ ਇੱਕ ਉਹ ਸਮਾਜਦਾਰ ਆ, ਉਹ ਕਹਿੰਦੇ ਜੀ ਸਾਡੇ ਬਹੁਤ ਤਗੜੇ ਸਾਡੇ ਕੋਲ ਬੰਦੇ ਆ, ਅਸੀਂ ਕੁਝ ਵੀ ਕਰਾ ਸਕਦੇ, ਕਿਉਂਕਿ ਉਹਦਾ ਕੈਨੇਡਾ ਦਾ ਵਪਾਰ ਕੋਈ ਚੱਲਦਾ ਹੋਊਗਾ।
ਹਾਂ ਹਾਂ ਹਾਂ।
ਇਸ ਕਰਕੇ ਮੈਂ ਤਾਂ ਇੱਕੋ ਹੀ ਗੱਲ ਬੇਨਤੀ ਕਰਦਾ।
ਇਹ ਪ੍ਰਧਾਨ ਜੀ, ਪਰਚਾ ਕਾਹਦਾ ਕੀਤਾ ਮੁੰਡੇ ਤੇ?
ਇਹ ਪਰਚਾ ਜੀ, ਹਜੇ ਪਰਚਾ ਸਾਨੂੰ FIR ਨਹੀਂ ਦਿੱਤੀ, ਪਰਚਾ ਦਿੱਤਾ ਨਹੀਂ। ਇੱਕ ਚੋਰੀ ਦਾ 420 ਦਾ ਕਹਿੰਦੇ ਪਰਚਾ ਹੋਇਆ ਜੀ, ਕਿਉਂਕਿ ਮੁੰਡਾ ਇੱਕ ਕੰਮ ਕਰਦਾ, ਦਿਹਾੜੀ ਕਰਦਾ ਵਾ। ਚਲੋ ਜੇ ਅਗਲੇ ਨੇ ਆਪਣਾ ਸਮਾਨ ਬਣਾ ਲਿਆ, ਕੋਈ ਪੇਂਟ 'ਚ ਲੱਗਦਾ ਤਾਂ ਹੋ ਗਈ ਲਾਗੇ ਛਾਗੇ। ਉਹਨਾਂ ਨੇ ਕਹਿਤਾ ਜੀ ਇਹ ਚੋਰੀ ਚੋਰੀ ਕਰਦਾ। ਚੋਰੀ ਤਾਂ ਮੇਰੇ ਹਿਸਾਬ ਨਾਲ ਕਰਦਾ ਨਹੀਂ, ਤੁਸੀਂ ਪਿੰਡ 'ਚ ਜਾ ਕੇ ਪੁੱਛ ਵੀ ਸਕਦੇ ਹੋ, ਦਿਹਾੜੀ ਕਰਦਾ, ਦਿਹਾੜੀ ਦੇ ਸਾਰਾ ਪਰਿਵਾਰ ਹੀ ਉਹ ਕਰਦੇ ਆ। ਜੇ ਦਿਹਾੜੀ 'ਚ ਚੋਰੀ ਕਰਦਾ ਹੋਵੇ ਨਾ, ਅੱਜ ਉਹ ਸਾਰਾ ਪਿੰਡ ਹੀ ਖੜਾ ਵਾ।
ਉਸ ਤੇ ਮਾਪੇ ਨੇ ਕਿਹਾ ਵਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਪਿਛਲੇ ਸਾਲ ਵੀ ਪਰਚਾ ਹੋਇਆ ਸੀਗਾ ਤੇ ਉਦੋਂ ਅਸੀਂ ਜ਼ਮਾਨਤ ਕਰਾ ਲਈ ਸੀ।
ਮੈਂ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਮੀਡੀਆ ਰਾਹੀਂ ਵੀ ਇੱਕੋ ਇਹੀ ਬੇਨਤੀ ਕਰਦਾ, ਇਹ ਹਰ ਵਾਰੀ ਕਿਹੜਾ ਇਹਨਾਂ ਨੂੰ ਧੱਕਾ ਜਾਂਦਾ ਕਿ ਕਿਉਂ ਇਹ ਚੋਰ ਆ।
ਉਸ ਸਾਲ ਬਾਅਦ ਫਿਰ ਪਰਚਾ ਹੋ ਗਿਆ ਵਾ।
ਪਿਛਲੇ ਸਾਲ ਵੀ ਇਹਨਾਂ ਨੇ ਨਜਾਇਜ਼ ਪਰਚਾ ਕੀਤਾ, ਐਤੀ ਫੇਰ ਪਰਚਾ ਹੀ ਹੋਇਆ ਵਾ, 420 ਦਾ ਪਰਚਾ ਹੋਇਆ ਵਾ। ਤੇ ਇੱਕ ਮੈਂ ਬੇਨਤੀ ਪੁਲਿਸ ਪ੍ਰਸ਼ਾਸਨ ਨੂੰ, SSP ਸਾਹਿਬ ਨੂੰ ਬੇਨਤੀ ਕਰਦਾ, ਇਹਦੀ ਤੁਰੰਤ ਕਰੀ ਇਨਕੁਆਇਰੀ ਕਰਕੇ ਮੁੰਡੇ ਨੂੰ ਬਾਈ ਬਰੀ ਕੀਤਾ ਜਾਵੇ, ਨਹੀਂ ਤਾਂ ਸਾਡਾ
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਸੂਰਤ 'ਚ, ਤੁਹਾਡਾ ਕੀ ਅਗਲਾ ਸਟੈਪ ਹੋਏਗਾ?
ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ SSP ਸਾਹਿਬ ਨੂੰ ਮੰਗ ਪੱਤਰ ਦੇ ਕੇ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਾਂਗੇ। ਉਹਦੇ ਲਈ ਜੇ ਸਾਨੂੰ ਜੋ ਕੋਈ ਮਰਜ਼ੀ ਕਰਨਾ ਹੋਵੇ, ਅਸੀਂ ਮੁੰਡੇ ਨੂੰ ਬਾਈ ਬਰੀ ਕਰਾਵਾਂਗੇ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਮਾਨ ਹੈ ਜੀ।
ਠੀਕ ਹੈ ਜੀ।
ਏਕਤਾ ਪਾਰਟੀ ਤੋਂ ਪੰਜਾਬ ਪ੍ਰਧਾਨ ਜੀ।
ਮਾਨ ਸਾਹਿਬ, ਅੱਜ ਕਾਫੀ ਹਜੂਮ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਇਹ ਕਾਰਨ ਜੀ, ਰਵੀ ਮੁੰਡਾ ਜੀ ਇੱਕ ਸ਼ੇਖੂਪੁਰ ਤੋਂ।
ਠੀਕ ਹੈ ਜੀ।
ਇਹਦੇ ਤੇ ਭਜਨ ਬਲੈਤੀ ਆ ਕਿ ਸ਼ੇਖੂਪੁਰ ਉਹਦਾ ਕੋਠੀ ਹੈ ਜੀ ਉਹਦੀ।
ਠੀਕ ਹੈ ਜੀ।
ਬਾਕੀ ਪਿਛੋਕੜ ਮੇਰੇ ਖਿਆਲ ਕੋਲੀਆਂ ਵਾਲ ਤੋਂ ਦੱਸਦੇ ਪਏ ਆ।
ਠੀਕ ਹੈ ਜੀ।
ਔਰ ਲੜਕਾ ਉਹਦਾ ਬਾਹਰ ਆ।
ਠੀਕ ਹੈ ਜੀ।
ਔਰ ਇਹਨਾਂ ਨੇ ਇੱਕ ਪਹਿਲਾਂ ਵੀ ਸਾਜ਼ਿਸ਼ ਰਚੀ ਸੀਗੀ, ਪਹਿਲਾਂ ਵੀ ਇਹਦੇ ਬਲੈਤੀਏ ਸਾਹਿਬ ਦੇ ਚੋਰੀ ਹੋਈ ਸੀ।
ਠੀਕ ਹੈ ਜੀ।
ਤੇ ਉਹ ਕਾਫੀ ਕਬਾੜੀਆਂ ਤੋਂ ਸਮਾਨ ਵੀ ਮਿਲ ਚੁੱਕਾ ਸੀ, ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਤੋਂ ਵੀ ਸਮਾਨ ਮਿਲ ਚੁੱਕਾ ਸੀ।
ਠੀਕ ਹੈ ਜੀ।
ਔਰ ਉਸ ਚੋਰੀ ਦੇ ਵਿੱਚ ਵੀ ਇਸ ਲੜਕੇ ਦਾ ਨਾਂ ਦਿੱਤਾ ਗਿਆ ਸੀ ਬਿਨਾਂ ਵਜ੍ਹਾ ਤੋਂ।
ਹਾਂ ਹਾਂ।
ਚਲੋ ਉਹ ਵੀ ਉਹਦਾ ਅਫਸਰਾਂ ਨੂੰ ਜਿੱਦਾਂ ਵੀ ਹੋਇਆ, ਅਫਸਰਾਂ ਨੇ ਦੇਖ ਕੇ ਇਨਕੁਆਇਰੀ ਕਰਕੇ ਉਹਨੂੰ ਉਹਦੇ ਵਿੱਚੋਂ ਕੱਢਿਆ ਗਿਆ।
ਠੀਕ ਹੈ ਜੀ।
ਔਰ ਨੰਬਰ 2, ਹੁਣ ਜਿਹੜੀ ਹੁਣ ਚੋਰੀ ਦੁਬਾਰਾ ਫੇਰ ਹੋਈ ਆ, ਉਹਦੇ ਵਿੱਚ ਕੋਈ ਸਬੂਤ ਨਹੀਂ, ਕੋਈ ਵੀਡੀਓ 'ਚ ਕੈਮਰੇ 'ਚ ਨਹੀਂ ਕਿਤੇ ਆਇਆ ਮੁੰਡਾ, ਕੋਈ ਲੋਕੇਸ਼ਨ ਨਹੀਂ ਉਹਦੀ ਫੋਨ ਦੀ ਨਿਕਲੀ, ਕੋਈ ਆਉਣ ਦੀ, ਕੋਈ ਆਉਣ ਜਾਣ ਦੀ ਲੋਕੇਸ਼ਨ ਨਹੀਂ ਨਿਕਲੀ ਤੇ ਬਕਾਇਦਾ ਉਹਦੇ ਤੇ ਫੇਰ ਦੁਬਾਰਾ ਧੱਕੇ ਦੇ ਨਾਲ, ਜਬਰੀ ਦੇ ਨਾਲ ਪਰਚਾ ਕਰਵਾਇਆ ਗਿਆ।
ਇਹ ਕੀ ਕਾਰਨ ਹੈ ਜਿਹੜੀ ਸਾਜ਼ਿਸ਼ ਤੇ ਧੱਕੇਸ਼ਾਹੀ ਹੋ ਰਹੀ ਹੈ ਇਸੇ ਮੁੰਡੇ ਨਾਲ ਹੀ?
ਇਹ ਧੱਕੇਸ਼ਾਹੀ ਜੀ ਕੁਛ ਅਨਸਰ ਇਦਾਂ ਦੇ ਕਿ ਜਿਹੜੇ ਸ਼ਰਾਰਤੀ ਆ, ਰੰਜਿਸ਼ਬਾਜੀ ਦੇ ਨਾਲ ਹੀ।
ਪਿੰਡ ਦੇ ਹੀ ਆ?
ਪਿੰਡ ਦੇ ਹੀ ਆ ਜੀ, ਇਹਨਾਂ ਦੇ ਪਿੰਡ ਦੇ ਹੀ ਆ ਕਿ ਜਿਨ੍ਹਾਂ ਨੇ ਰਲ ਮਿਲ ਕੇ ਔਰ ਵਲੇਤੀਏ ਸਾਹਿਬ ਨਾਲ ਮਿਲ ਕੇ ਰੰਜਿਸ਼ ਕੱਢਣ ਦਾ ਇਹ ਜਿਹੜਾ ਇਹਨਾਂ ਨੇ ਕੀਤਾ ਉਪਰਾਲਾ।
ਤੁਸੀਂ ਇੱਕ ਰਾਜਨੀਤਿਕ ਆਗੂ ਹੋ, ਤੁਸੀਂ ਇਹਨਾਂ ਦੀ ਹੁਣ ਬਾਹ ਫੜੀ ਆ ਤੇ ਕੀ ਇਨਸਾਫ ਦਿਵਾਓਗੇ ਇਹਨਾਂ ਨੂੰ?
ਆਪਾਂ ਤੇ ਇਹੋ ਹੀ ਚਾਹੁੰਦੇ ਆ ਕਿ ਮੈਂ ਇੱਕ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਰੱਖਦਾ ਕਿ ਜਾਂ ਤਾਂ ਕੋਈ ਸਾਨੂੰ ਸਬੂਤ ਦਿੱਤਾ ਜਾਵੇ ਵੀ ਉਹਦਾ ਕੈਮਰੇ ਦੇ ਵਿੱਚ ਉਹਦੀ ਕੋਈ ਵੀਡੀਓ ਆਈ ਆ ਜਾਂ ਕੋਈ ਸਮਾਨ ਬਰਾਮਦ ਹੋਇਆ ਜਾਂ ਕੋਈ ਕਿਸੇ ਵੀ ਉਹਦੀ ਲੋਕੇਸ਼ਨ ਆਈ ਆ ਤੇ ਸਾਨੂੰ ਉਹ ਦਿੱਤਾ ਜਾਵੇ। ਜੇ ਉਹ ਲੋਕੇਸ਼ਨ ਆਉਂਦੀ ਆ ਜਾਂ ਉਹਦੀ ਵੀਡੀਓ ਆਈ ਆ ਤੇ ਅਸੀਂ ਉਹਦੇ ਮਗਰ ਨਹੀਂ ਆਵਾਂਗੇ, ਤੇ ਜੇ ਉਹਦੀ ਨਹੀਂ ਕਿਤੇ ਕੋਈ ਸਬੂਤ ਹੈਗਾ ਤੇ ਅਸੀਂ ਉਹ ਤੇ ਇਹਦਾ ਧੱਕੇਸ਼ਾਹੀ ਨਹੀਂ ਹੋਣ ਦੇਣੀ, ਪਰਚਾ ਨਹੀਂ ਹੋਣ ਦੇਣਾ। ਅਸੀਂ ਜਿੱਥੋਂ ਤੱਕ ਮਰਜ਼ੀ ਸਾਨੂੰ ਭੱਜਣਾ ਪੈ ਗਿਆ, ਜਾਣਾ ਪੈ ਗਿਆ, ਅਸੀਂ ਜਾਵਾਂਗੇ, ਉਹ ਪਰਚਾ ਕੈਂਸਲ ਕਰਾ ਕੇ ਰਵਾਂਗੇ।
ਜੇ ਪਰਚਾ ਕੈਂਸਲ ਨਹੀਂ ਹੁੰਦਾ, ਉਸ ਸੂਰਤ ਤੁਹਾਡਾ ਕੀ ਸਟੈਪ ਹੋਏਗਾ?
ਉਹ ਵੀ ਸਾਡਾ ਜੀ ਅਸੀਂ ਇੱਕ ਮੰਗ ਪੱਤਰ ਦੇਵਾਂਗੇ ਡੀਸੀ ਸਾਹਿਬ ਨੂੰ ਔਰ ਸ਼ਨੀਵਾਰ ਨੂੰ ਧਰਨਾ ਦਿੱਤਾ ਜਾਊਗਾ।
ਠੀਕ ਹੈ ਜੀ, ਧੰਨਵਾਦ ਜੀ।